ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ Discount ਵਾਲੇ ਆਪਣੇ ਬਲੌਕ ਪ੍ਰਿੰਟ ਦੇ ਬਹੁਤ ਸੋਹਣੇ ਕਲਰਾਂ ਦੇ ਵਿੱਚ ਰੈਡੀ ਹੋਏ ਸੂਟ, ਨਾਲ ਆਪਣੇ ਪਸ਼ਮੀਨੇ ਦੇ ਰੂਬੀ ਪਸ਼ਮੀਨਾ ਸਿਲਕ ਦੇ ਸਟੱਫ ਵਿਦ ਦੁਪੱਟੇ ਦੇ ਨਾਲ ਲੈ ਕੇ ਆਏ ਹਾਂ ਜੀ, ਨਾਲ ਕਰੇਬ ਦੇ ਵਿਦ ਦੁਪੱਟੇ ਦੇ ਨਾਲ ਸੂਟ ਆਉਣਗੇ ਆਪਣੇ ਸਾਰੇ ਅੱਜ ਦੇ, ਬਿਲਕੁਲ Discount ਦੇ ਵਿੱਚ ਰਹਿਣਗੇ। ਇਹ ਵਾਲੇ ਆਫ ਸੀਜ਼ਨ ਦੇ ਵਿੱਚ ਇਹਦੀ ਕਲੀਅਰੈਂਸ ਸੇਲ ਰਹੂਗੀ ਜੀ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਇਹ ਪਹਿਲਾ ਸੂਟ ਆ ਗਿਆ ਜੀ ਬਲੌਕ ਪ੍ਰਿੰਟ ਦੇ ਵਿੱਚ ਆਪਣਾ। ਸਟੱਫ ਬਹੁਤ ਫਾਈਨ ਰਹੂਗਾ, ਕੋਈ ਬੋਰ ਨਹੀਂ ਆਊਗਾ। Discount ਦੇ ਵਿੱਚ ਹੀ ਆਪਣੇ ਸੂਟ ਰਹਿਣਗੇ। ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਪੰਜਾਹ। ਫਰੰਟ ਆ ਗਿਆ ਬਲੌਕ ਪ੍ਰਿੰਟ ਦੇ ਵਿੱਚ, ਕੋਈ ਬੋਰ ਨਹੀਂ ਆਊਗਾ। ਸਟੱਫ ਆਪਣਾ ਲੱਗਿਆ ਹੋਇਆ ਜੀ ਇਹਦੇ ਤੇ, ਸਾਰੇ ਤੇ ਰੂਬੀ ਮਿਲ ਦਾ ਸਟੱਫ ਲੱਗਿਆ ਹੋਇਆਗਾ ਪਸ਼ਮੀਨਾ। ਫਰੰਟ ਆ ਜਾਊਗਾ, ਬਾਜੂ ਦੇ ਉੱਪਰ ਆ ਜਾਊਗਾ, ਇਹ ਬਾਜੂ ਦੇ ਉੱਪਰ ਆਊਗਾ, ਇਹ ਆਪਣਾ ਬੈਕ ਤੇ ਆ ਜਾਊਗਾ। ਮਹਿੰਦੀ ਸ਼ੇਡ ਆ, ਬਹੁਤ ਸੋਹਣਾ ਸ਼ੇਡ ਹੈ। ਮਹਿੰਦੀ ਕਲਰ ਦੇ ਵਿੱਚ ਆਪਣਾ ਦੁਪੱਟਾ ਰਹੂਗਾ, ਬੈਕ ਤੇ ਫਲਾਰ ਨੇ, ਬਾਜੂ ਤੇ ਹੈਗਾ ਔਰ ਬਾਟਮ ਤੇ ਵੀ ਆਏਗਾ। ਇਹ ਬਾਟਮ ਤੇ ਬਾਰਡਰ ਆ ਜਾਊਗਾ। ਇਹਦੇ ਨਾਲ ਪਿਓਰ ਪਸ਼ਮੀਨਾ ਸਿਲਕ ਦਾ ਦੁਪੱਟਾ ਆਪਾਂ ਸੇਮ ਕਲਰ ਦੇ ਵਿੱਚ ਰੈਡੀ ਕੀਤਾ ਹੈਗਾ। ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਪੰਜਾਹ। ਬਿਲਕੁਲ Discount ਦੇ ਵਿੱਚ ਹੀ ਆਪਣੇ ਰਹਿਣਗੇ ਸੂਟ। ਪਸ਼ਮੀਨਾ ਸਿਲਕ ਦਾ ਹੀ ਦੁਪੱਟਾ ਰਹੂਗਾ ਨਾਲ, ਦੁਪੱਟਾ ਸਲਿੱਪਰੀ ਨਹੀਂ ਹੈਗਾ। ਰੂਬੀ ਪਸ਼ਮੀਨੇ ਦੇ ਉੱਪਰ ਆਪਣਾ ਬਲੌਕ ਪ੍ਰਿੰਟ ਹੋਇਆ। ਯੈਲੋ ਕਲਰ ਆ ਗਿਆ ਜੀ ਇਹਦੇ ਚ, ਬਹੁਤ ਸੋਹਣਾ ਯੈਲੋ ਕਲਰ ਹੈ। ਸੇਮ ਹੀ ਰੂਬੀ ਦਾ ਸਟੱਫ ਇਹਦੇ ਤੇ ਯੂਜ਼ ਕੀਤਾ ਹੈ। ਸੇਮ ਡਿਜ਼ਾਈਨਿੰਗ ਰਹੂਗੀ ਜੀ, ਫਰੰਟ ਦੇ ਉੱਪਰ ਆ ਜਾਊਗਾ। ਕਲਰ ਬਹੁਤ ਸੋਹਣਾ, ਕੰਟਰਾਸਟ ਬਹੁਤ ਸੋਹਣਾ ਰਹੂਗਾ। ਫਰੰਟ ਦੇ ਉੱਪਰ ਆ ਗਿਆ, ਬੈਕ ਤੇ ਫਲਾਰ ਆ ਜਾਣਗੇ। ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਲੌਕ ਪ੍ਰਿੰਟ ਕੀਤਾ ਗਿਆ ਹੈਗਾ। ਬਾਜੂ ਦੇ ਉੱਪਰ ਆਊਗਾ, ਸੇਮ ਹੀ ਬੈਕ ਤੇ ਬਾਰਡਰ, ਸੇਮ ਹੀ ਬੈਕ ਤੇ ਡਿਜ਼ਾਈਨ ਹੈ ਤੇ ਬਾਟਮ ਤੇ ਬਾਰਡਰ ਆ ਜਾਊਗਾ ਤੇ ਨਾਲ ਹੀ ਆਪਣਾ ਪਸ਼ਮੀਨਾ ਸਿਲਕ ਦਾ ਦੁਪੱਟਾ ਰਹੂਗਾ ਜੀ ਢਾਈ ਮੀਟਰ ਕੱਟ ਦੇ ਵਿੱਚ। ਪ੍ਰਾਈਸ ਦੋ ਹਜ਼ਾਰ ਪੰਜਾਹ।
ਇਹਦੇ ਵਿੱਚ ਇੱਕ ਆਪਣੇ ਕੋਲ ਇਹ ਵਾਲਾ ਕਲਰ ਆ ਗਿਆ। ਇਹਦੇ ਨਾਲ ਡਬਲ ਡਾਈ ਵਾਲਾ ਦੁਪੱਟਾ ਰਹੂਗਾ, ਡਿਜ਼ਾਈਨਿੰਗ ਸੇਮ ਹੈ ਜੀ। ਇਹ ਰਾਮਟੈਕਸ ਪਸ਼ਮੀਨੇ ਦੇ ਉੱਪਰ ਹੋਇਆ ਹੋਇਆ, ਰਾਮਟੈਕਸ ਪਸ਼ਮੀਨੇ ਦੇ ਉੱਪਰ ਹੋਇਆ, ਡਿਜ਼ਾਈਨਿੰਗ ਸੇਮ ਰਹੂਗੀ, ਫਰੰਟ, ਬਾਜੂ, ਬੈਕ ਤੇ ਸੇਮ ਫਲਾਰ ਆ ਜਾਣਗੇ। ਘੇਰਾ ਲੈਂਥ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦੀ ਰੱਖ ਸਕਦੇ ਹੋਗੇ। ਬਾਟਮ ਤੇ ਸੇਮ ਬਾਰਡਰ ਆਜੂ, ਸੇਮ ਹੀ ਬਾਜੂ ਤੇ ਆਜੂ। ਇਹਦੇ ਨਾਲ ਵਿਸਕੋਸ ਔਰਗੈਂਜਾ ਦਾ ਡਬਲ ਡਾਈ ਦੁਪੱਟਾ ਲੱਗਿਆ ਹੋਇਆ ਹੈਗਾ। ਪ੍ਰਾਈਸ ਸੇਮ ਰਹੂਗਾ ਜੀ ਦੋ ਹਜ਼ਾਰ ਪੰਜਾਹ। ਹਾਂਜੀ, ਇੱਕ ਇਹ ਵਾਲਾ ਆ ਗਿਆ ਜੀ ਬੋਟਲ ਗ੍ਰੀਨ, ਇਹਦਾ ਡਿਜ਼ਾਈਨ ਅਲੱਗ ਰਹੂਗਾ। ਇਹ ਰੂਬੀ ਪਸ਼ਮੀਨੇ ਦੇ ਉੱਪਰ ਹੋਇਆ। ਇਹਦੀ ਡਿਜ਼ਾਈਨਿੰਗ ਇਹ ਵਾਲੀ ਰਹੂਗੀ ਜੀ। ਫਰੰਟ ਤੇ ਬਾਰਡਰ ਆਜੂ ਘੇਰੇ ਦੇ ਉੱਪਰ, ਇਦਾਂ ਇਹਦੀ ਡਿਜ਼ਾਈਨਿੰਗ ਆਊਗੀ ਉੱਪਰ ਤੱਕ। ਘੇਰਾ ਤੇ ਲੈਂਥ ਆਪਣੇ ਅਕੋਰਡਿੰਗ ਤੁਸੀਂ ਰੱਖ ਸਕਦੇ ਹੋਗੇ। ਸੇਮ ਹੀ ਬਾਰਡਰ ਬੈਕ ਤੇ ਆਜੂਗਾ, ਬਾਜੂ ਤੇ ਆਜੂਗਾ, ਬਾਟਮ ਤੇ ਆਜੂਗਾ। ਇਹਦੇ ਨਾਲ ਵੀ ਦੁਪੱਟਾ ਡਬਲ ਡਾਈ ਵਿਸਕੋਸ ਔਰਗੈਂਜਾ ਦਾ ਰਹੂਗਾ, ਗਾਜਰੀ ਤੇ ਬੋਟਲ ਗ੍ਰੀਨ ਦੇ ਵਿੱਚ। ਪ੍ਰਾਈਸ ਰਹੂਗਾ ਦੋ ਹਜ਼ਾਰ ਪੰਜਾਹ। ਇੱਕ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਗ੍ਰੀਨ ਕਲਰ ਆਇਆ, ਇਹ ਵੀ ਰੂਬੀ ਪਸ਼ਮੀਨੇ ਦੇ ਉੱਪਰ ਹੈ, ਸੇਮ ਪਹਿਲਾਂ ਵਾਲਾ ਡਿਜ਼ਾਈਨ ਹੀ ਰਹੂਗਾ। ਇਹ ਸ਼ਰਟ ਦਾ ਫਰੰਟ ਆ ਜਾਊਗਾ, ਫਰੰਟ ਆਊਗਾ, ਬਾਜੂ ਆ ਜਾਣਗੀਆਂ, ਬੈਕ ਆਜੂ, ਬੈਕ ਆਊਗੀ ਸਾਰੇ ਤੇ ਫਲਾਰ ਆ ਜਾਣਗੇ ਬੈਕ ਤੇ ਉਦਾਂ ਹੀ। ਬਾਟਮ ਤੇ ਆ ਜਾਊਗਾ, ਸੇਮ ਹੀ ਬਾਟਮ ਵਾਲਾ ਬਾਰਡਰ ਹੀ ਆਪਣੀ ਬਾਜੂ ਤੇ ਆਊਗਾ। ਇਹਦਾ ਵੀ ਬਹੁਤ ਸੋਹਣਾ ਕੰਟਰਾਸਟ ਦੁਪੱਟਾ ਰਹੂ ਗ੍ਰੀਨ ਤੇ ਕਾਫੀ ਸ਼ੇਡ ਦੇ ਵਿੱਚ। ਪ੍ਰਾਈਸ ਰਹੂਗਾ ਦੋ ਹਜ਼ਾਰ ਪੰਜਾਹ। ਇਹਦਾ ਵੀ ਬਹੁਤ ਸੋਹਣਾ ਕੰਟਰਾਸਟ ਰਹੂਗਾ, ਵਿਸਕੋਸ ਔਰਗੈਂਜਾ ਦਾ ਦੁਪੱਟਾ ਰਹੂਗਾ। ਇਸ ਤੋਂ ਨੈਕਸਟ ਆਪਣਾ ਆ ਗਿਆ ਜੀ ਹੌਟ ਪਿੰਕ, ਜਿਹਦੀ ਜ਼ਿਆਦਾ ਆਰਡਰ ਆ ਰਹੇ ਸੀ ਆਪਣੇ ਕੋਲੇ ਸੀਜ਼ਨ ਦੇ ਵਿੱਚ ਵੀ।
ਫਰੰਟ ਆ ਗਿਆ ਜੀ ਆਪਣਾ, ਫਰੰਟ ਆ ਜਾਊਗਾ, ਬਾਜੂ ਆ ਜਾਣਗੀਆਂ, ਬੈਕ ਬਾਰਡਰ ਆਊਗਾ, ਬਾਟਮ ਤੇ ਬਾਰਡਰ ਆ ਜਾਊਗਾ, ਬੈਕ ਤੇ ਉਦਾਂ ਹੀ ਆਪਣੇ ਫਲਾਰ ਆ ਜਾਣਗੇ। ਇਹਦੇ ਨਾਲ ਪਸ਼ਮੀਨਾ ਸਿਲਕ ਦਾ ਹੀ ਦੁਪੱਟਾ ਰਹੂਗਾ ਜੀ, ਸੇਮ ਕਲਰ ਦੇ ਵਿੱਚ। ਸੇਮ ਕਲਰ ਦੇ ਵਿੱਚ ਢਾਈ ਮੀਟਰ ਕੱਟ ਦੇ ਵਿੱਚ ਪਸ਼ਮੀਨਾ ਸਿਲਕ ਦਾ ਹੀ ਦੁਪੱਟਾ ਰਹੂਗਾ। ਪ੍ਰਾਈਸ ਸੇਮ ਦੋ ਹਜ਼ਾਰ ਪੰਜਾਹ। ਹਾਂਜੀ, ਇਹ ਆ ਗਿਆ ਜੀ ਆਪਣਾ ਬਲੈਕ ਕਲਰ ਦੇ ਵਿੱਚ। ਇਹਦੇ ਵੀ ਬਹੁਤ ਆਰਡਰ ਆਉਂਦੇ ਰਹੇ ਹੈਗੇ ਆਪਣੇ ਕੋਲ। ਹੁਣ ਇਹ ਸਿੰਗਲ ਸੂਟ ਆਇਆਗਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਪ੍ਰਾਈਸ ਰਹੂ ਦੋ ਹਜ਼ਾਰ ਪੰਜਾਹ। ਸ਼ਰਟ ਦੇ ਫਰੰਟ ਤੇ ਡਿਜ਼ਾਈਨਿੰਗ ਆ ਗਈ, ਬੈਕ ਬਾਰਡਰ ਆ ਜਾਊਗਾ, ਸੇਮ ਹੀ ਬਾਟਮ ਤੇ ਆਊਗਾ ਤੇ ਸੇਮ ਹੀ ਆਪਣਾ ਬਾਰਡਰ ਹੈ ਜਿਹੜਾ ਬਾਜੂ ਦੇ ਉੱਪਰ ਆਊਗਾ। ਵਿਸਕੋਸ ਔਰਗੈਂਜਾ ਦਾ ਦੁਪੱਟਾ ਰਹੂਗਾ। ਇਹ ਬਹੁਤ ਸੋਹਣਾ ਰੈਡੀ ਹੁੰਦਾ, ਤੁਸੀਂ ਮੇਰੇ ਵੇਅਰ ਕੀਤਾ, ਰੈਡੀ ਕੀਤਾ, ਤਾਂ ਕਰਕੇ ਜ਼ਿਆਦਾ ਆਰਡਰ ਆ ਰਹੇ ਸੀ। ਹੁਣ ਇਹ ਆਪਣੇ ਕੋਲ ਸਿੰਗਲ ਕਲਰ ਦੇ ਵਿੱਚ ਫਿਲਹਾਲ ਰੈਡੀ ਹੈਗਾ, ਸਿੰਗਲ ਪੀਸ ਹੀ ਆਪਣੇ ਕੋਲੇ ਬਲੈਕ ਦੇ ਵਿੱਚ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋਗੇ। ਹਾਂਜੀ, ਹੁਣ ਇੱਕ ਆਪਣੇ ਕੋਲੇ ਪਸ਼ਮੀਨੇ ਦੇ ਇਹ ਆ ਗਏ ਜੀ ਬਹੁਤ ਹੀ ਸੋਹਣੇ ਸੂਟ ਵਿਦ ਪਸ਼ਮੀਨਾ ਸਿਲਕ ਦੁਪੱਟੇ ਦੇ ਨਾਲ, ਰੂਬੀ ਸਟੱਫ ਦੇ ਉੱਪਰ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਆਏ ਨੇ। ਸ਼ਰਟ ਦਾ ਫਰੰਟ ਬੈਕ ਸੇਮ ਰਹੂਗਾ, ਪਲੇਨ ਬਾਟਮ ਹੈਗੀ, ਰੂਬੀ ਦਾ ਪਸ਼ਮੀਨਾ ਰਹੂਗਾ ਜੀ। ਇਹ ਆ ਜੋ ਸ਼ਰਟ ਦਾ ਫਰੰਟ ਬੈਕ ਸਾਰਾ ਸੇਮ ਹੀ ਹੈ। ਢਾਈ ਮੀਟਰ ਕੱਟ ਤੁਹਾਨੂੰ ਪ੍ਰਿੰਟ ਮਿਲੂਗਾ ਤੇ ਨਾਲ ਹੀ ਢਾਈ ਮੀਟਰ ਕੱਟ ਤੁਹਾਨੂੰ ਪਲੇਨ ਬਾਟਮ ਲਈ ਮਿਲੂਗੀ ਤੇ ਇਹਦੇ ਨਾਲ ਬਹੁਤ ਸੋਹਣਾ ਪਿਓਰ ਰੂਬੀ ਪਸ਼ਮੀਨਾ ਸਿਲਕ ਦਾ ਦੁਪੱਟਾ ਰਹੂਗਾ, ਲਾਈਟ weight। ਹੁਣ ਇਹ ਆਪਣੇ Discount ਦੇ ਵਿੱਚ ਹੈ, ਸੀਜ਼ਨ ਦੇ ਵਿੱਚ ਇਹ ਆਪਾਂ ਪੱਚੀ ਪੱਚੀ ਸੌ ਦੇ ਸੇਲ ਕੀਤੇ ਹੈਗੇ। ਹੁਣ ਤੁਹਾਨੂੰ ਇਹ ਪਊਗਾ ਜੀ ਦੋ ਹਜ਼ਾਰ ਪੰਜਾਹ ਦਾ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈਗਾ, ਇੱਕ ਇਹ ਵਾਲਾ ਕਲਰ ਰਹੂਗਾ। ਇਹਦੇ ਨਾਲ ਵੀ ਸੇਮ ਢਾਈ ਮੀਟਰ ਸ਼ਰਟ ਆਪਾਂ ਨੂੰ ਪ੍ਰਿੰਟ ਨਾਲ ਹੈ ਤੇ ਢਾਈ ਮੀਟਰ ਆਪਾਂ ਨੂੰ ਪਲੇਨ ਮਿਲੂਗੀ। ਰੂਬੀ ਦਾ ਸਾਰਾ ਪਸ਼ਮੀਨਾ ਯੂਜ਼ ਕੀਤਾ ਜੀ ਤੇ ਨਾਲ ਹੀ ਆਪਣਾ ਰੂਬੀ ਪਸ਼ਮੀਨਾ ਸਿਲਕ ਦਾ ਦੁਪੱਟਾ ਰਹੂਗਾ। ਬਹੁਤ ਸੋਹਣਾ ਦੁਪੱਟਾ ਢਾਈ ਮੀਟਰ ਕੱਟ ਚ, ਫੋਰ ਸਾਈਡ ਇਹਦੇ ਪ੍ਰਿੰਟਿੰਗ ਸੇਮ। ਪ੍ਰਾਈਸ ਰਹੂਗਾ ਦੋ ਹਜ਼ਾਰ ਪੰਜਾਹ।
ਇਸ ਤੋਂ ਨੈਕਸਟ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਜੀ ਇੱਕ ਗ੍ਰੇ ਕਲਰ, ਬਹੁਤ ਸੋਹਣਾ ਕਲਰ ਹੈਗਾ। ਇਹਦਾ ਵੀ ਫਰੰਟ ਬੈਕ ਸੇਮ ਬਣਿਆ, ਉਦਾਂ ਹੀ ਪ੍ਰਿੰਟ ਹੈ ਸਾਰੇ ਫਰੰਟ ਬੈਕ ਤੇ, ਤੇ ਪਲੇਨ ਇਹਦੀ ਬਾਟਮ ਆਊ। ਸਾਰਾ ਆਪਣਾ ਫੈਬਰਿਕ ਜਿਹੜਾ ਹੈਗਾ ਜੀ ਰੂਬੀ ਮਿਲ ਦਾ ਲੱਗਿਆ ਹੋਇਆ, ਪਸ਼ਮੀਨਾ। ਇਹ ਸਾਰੇ ਸੂਟ ਵਿਦਆਊਟ ਲਾਈਨਿੰਗ ਬਣਨਗੇ ਜੀ। ਇਹ ਇਹਦਾ ਦੁਪੱਟਾ ਆ ਗਿਆ, ਪ੍ਰਾਈਸ ਸੇਮ ਰਹੂ ਦੋ ਹਜ਼ਾਰ ਪੰਜਾਹ। ਇਹ ਦੁਪੱਟਾ ਆ ਗਿਆ, ਢਾਈ ਮੀਟਰ ਕੱਟ ਦਾ ਖੁੱਲ੍ਹਾ ਡੁੱਲਾ ਦੁਪੱਟਾ ਰਹੂਗਾ ਪਸ਼ਮੀਨਾ ਸਿਲਕ ਦੇ ਵਿੱਚ। ਲਾਈਟ weight stuff ਹੈ, ਬਹੁਤ ਸੋਹਣਾ ਕੈਰੀ ਕੀਤਾ ਜਾਂਦਾ ਦੁਪੱਟਾ, ਸਲਿੱਪਰੀ ਨਹੀਂ ਹੈ। ਹਾਂਜੀ, ਹੁਣ ਆਪਣੇ ਕੋਲ ਆ ਗਏ ਜੀ ਪਿਓਰ ਕਰੇਬ ਦੇ ਵਿੱਚ ਵਿਦ ਦੁਪੱਟਾ, ਮੈਚਿੰਗ ਸੂਟ ਰਹਿਣਗੇ ਪਿਓਰ ਕਰੇਬ ਦੀਆਂ ਬਾਟਮਸ ਦੇ ਨਾਲ। ਬਾਟਮ ਪਲੇਨ ਰਹੂਗੀ, ਪ੍ਰਿੰਟ ਆਪਣੀ ਸ਼ਰਟ ਰਹੂਗੀ। ਬਹੁਤ ਸੋਹਣਾ ਆਰਟੀਕਲ ਹੈ, Discount ਦੇ ਵਿੱਚ ਹੈ। ਇਹ ਆ ਗਿਆ ਜੀ ਸ਼ਰਟ, ਢਾਈ ਮੀਟਰ ਕੱਟ ਸ਼ਰਟ ਨਾਲ ਢਾਈ ਮੀਟਰ ਬਾਟਮ। ਇਹ ਆ ਗਿਆ ਜੀ ਪਿਓਰ ਬਰਬਰੀ ਸਿਲਕ ਦਾ ਦੁਪੱਟਾ, ਬਹੁਤ ਸੋਹਣਾ ਫੈਬਰਿਕ ਦੇ ਵਿੱਚ ਲਾਈਟ weight ਦੁਪੱਟਾ ਰਹੂਗਾ। ਬਹੁਤ ਸੋਹਣਾ ਆਰਟੀਕਲ ਹੈਗਾ, ਬਹੁਤ ਪਿਆਰੀ ਲੁੱਕ ਆਉਂਦੀ ਹੈ ਸੂਟ ਰੈਡੀ ਹੋ ਕੇ। ਬਾਟਮ ਤੇ ਤੁਸੀਂ ਐਕਸਟਰਾ ਤੋਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ। ਹੁਣ ਇਹਦਾ ਪ੍ਰਾਈਸ ਰਹੂਗਾ ਜੀ ਛੱਬੀ ਸੌ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਪ੍ਰਿੰਟ ਆਏ ਨੇ, ਚਾਰੋਂ ਅਲੱਗ-ਅਲੱਗ ਡਿਜ਼ਾਈਨਿੰਗ ਦੇ ਸੂਟ ਨੇ। ਇੱਕ ਇਹ ਆ ਗਿਆ ਜੀ ਆਪਣੇ ਕੋਲੇ ਗ੍ਰੀਨ ਕਲਰ, ਕਲਰ ਚਾਰੋਂ ਹੀ ਸੋਹਣੇ ਨੇ। ਇਹ ਗ੍ਰੀਨ ਕਲਰ ਆ ਗਿਆ, ਬਹੁਤ ਸੋਹਣਾ ਫੈਬਰਿਕ ਹੈਗਾ, ਬਿਲਕੁਲ Discount ਦੇ ਵਿੱਚ ਹੈ। ਸੀਜ਼ਨ ਦੇ ਵਿੱਚ ਇਹ ਆਪਾਂ ਬੱਤੀ ਬੱਤੀ ਸੌ ਦੇ ਸੇਲ ਕੀਤੇ ਨੇ। ਇਹ ਵਾਲਾ ਆ ਗਿਆ ਜੀ, ਫਰੰਟ ਬੈਕ ਸ਼ਰਟ ਦਾ ਸੇਮ ਹੀ ਰਹੂਗਾ, ਕਰੇਬ ਦੇ ਵਿੱਚ ਫੈਬਰਿਕ ਹੈ ਸਾਰਾ। ਇਹ ਦੁਪੱਟਾ ਆ ਗਿਆ, ਬਹੁਤ ਪਿਆਰਾ ਆਰਟੀਕਲ ਰੈਡੀ ਹੁੰਦਾ ਹੈਗਾ। ਇਹ ਦੁਪੱਟਾ ਆ ਗਿਆ ਨਾਲ, ਢਾਈ ਮੀਟਰ ਕੱਟ ਦਾ ਖੁੱਲ੍ਹਨ ਡੁੱਲਾ ਦੁਪੱਟਾ ਰਹੂਗਾ ਜੀ। ਪ੍ਰਾਈਸ ਰਹੂਗਾ ਛੱਬੀ ਸੌ। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਵਾਲਾ ਆਰਟੀਕਲ ਹੈ, ਕਲਰ ਬਹੁਤ ਸੋਹਣਾ ਹੈਗਾ। ਇਹ ਵਾਲਾ ਆ ਗਿਆ ਜੀ ਮੈਚਿੰਗ ਸੂਟ। ਇਹ ਆ ਗਿਆ ਦੁਪੱਟਾ।
ਇਹ ਆ ਗਿਆ ਜੀ ਦੁਪੱਟਾ। ਪ੍ਰਾਈਸ ਛੱਬੀ ਸੌ। ਲਾਸਟ ਵਨ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ ਵੀ, ਪੀਚ ਜਿਹਾ ਸ਼ੇਡ ਹੈ, ਪੀਚ ਟੋਨ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ। ਸਾਰੇ ਡਿਜੀਟਲ ਪ੍ਰਿੰਟ ਦੇ ਆ ਸੂਟ, ਸਰਦਾਰੀ ਜੀ ਲੁੱਕ ਦੇ ਰੈਡੀ ਹੋਣਗੇ, ਪਿਓਰ ਕਰੇਪ ਦੇ ਵਿੱਚ ਵਿਦ ਦੁਪੱਟਾ। ਇਹ ਵਾਲਾ ਆਰਟੀਕਲ ਆਉ ਜੂ, ਇਹ ਰਹੂਗਾ ਜੀ ਦੁਪੱਟਾ। ਬਹੁਤ ਸੋਹਣਾ ਦੁਪੱਟਾ ਇਹਦਾ। ਪ੍ਰਾਈਸ ਛੱਬੀ ਸੌ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਦੁਪੱਟੇ ਸੂਟ, ਬਿਲਕੁਲ Discount ਪ੍ਰਾਈਸ ਦੇ ਵਿੱਚ ਰਹਿਣਗੇ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।